ਨਮਸਕਾਰ, ਮੈਂ ਹਾਂ ਆਰਤੀ, ਤੁਸੀਂ ਵੇਖ ਰਹੇ ਹੋ S M Z news. ਚਰਚਾ ਦਾ ਵਿਸ਼ਾ ਦੇਖ ਰਹੇ ਦਰਸ਼ਕਾਂ ਦਾ ਮੈਂ ਸਵਾਗਤ ਕਰਦੀ ਹਾਂ। ਕਰੋਨਾ ਵਾਇਰਸ ਦਾ ਕਹਿਰ ਲਗਾਤਾਰ ਦਿਨੋ ਦਿਨ ਵਧਦਾ ਜਾ ਰਿਹਾ ਹੈ। ਪ੍ਰਵਾਸੀ ਮਜ਼ਦੂਰ ਮੁੜ ਤੋਂ ਆਪਣੇ ਸੂਬਿਆਂ ਲਈ ਪਰਤਣ ਨੂੰ ਮਜਬੂਰ ਹੋ ਚੁੱਕੇ ਨੇ। ਉੱਥੇ ਹੀ ਦਿੱਲੀ ਤੇ ਬੈਠੇ ਕਿਸਾਨ ਜੋ ਕਰੋਨਾ ਵਾਇਰਸ ਨੂੰ ਲੈ ਕੇ ਸਰਕਾਰ ਦੇ ਵੱਲੋਂ ਦਿੱਤੀ ਗਾਈਡਲਾਈਨਸ ਨੂੰ ਫੋਲੋ ਕਰਨ ਦੀ ਗੱਲ ਕਹੀ ਹੈ, ਲੇਕਿਨ ਕਿਤੇ ਨਾ ਕਿਤੇ ਕਰੋਨਾ ਟੈਸਟਿੰਗ ਨੂੰ ਲੈ ਕੇ ਇਤਰਾਜ਼ ਜਤਾਉਂਦੇ ਨਜ਼ਰ ਆ ਰਹੇ ਨੇ। ਹੁਣ ਇਤਰਾਜ਼ ਦਾ ਕੀ ਕਾਰਨ ਹੈ ਜਾਂ ਕੀ ਹੋ ਸਕਦਾ ਹੈ ਜਾਂ ਕੀ ਰਣਨੀਤੀ ਹੈ, ਇਹਨਾਂ ਬਾਰੇ ਗੱਲਬਾਤ ਕਰਾਂਗੇ। ਸਾਡੇ ਨਾਲ ਮੌਜੂਦ ਨੇ ਨਿਊਜ਼ ਐਡੀਟਰ ਵਰਿੰਦਰ ਜੀ। ਵਰਿੰਦਰ ਜੀ, ਸਭ ਤੋਂ ਪਹਿਲਾਂ ਤੁਹਾਡਾ ਬਹੁਤ-ਬਹੁਤ ਸਵਾਗਤ ਹੈ।
ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਆਰਤੀ ਜੀ।
ਵਰਿੰਦਰ ਜੀ, ਗੱਲਬਾਤ ਕਰੀਏ ਜਿਸ ਤਰ੍ਹਾਂ ਕਿ ਕਰੋਨਾ ਦੇ ਤੋਂ ਸ਼ੁਰੂ ਕਰਦੇ ਹਾਂ। ਕਰੋਨਾ ਜਿਹੜਾ ਹੈ ਉਹ ਬਹੁਤ ਜ਼ਿਆਦਾ ਵਧਦਾ ਜਾ ਰਿਹਾ ਹੈ, ਆਏ ਦਿਨ ਨਵੇਂ ਕੇਸ ਆਨੇ, ਲੱਖਾਂ ਦੇ ਵਿੱਚ ਕੇਸ ਵੱਧਦੇ ਜਾ ਰਹੇ ਨੇ ਤੇ ਇਸੇ ਚੀਜ਼ ਨੂੰ ਦੇਖਦੇ ਹੋਏ ਜਿਹੜੇ ਪ੍ਰਵਾਸੀ ਮਜ਼ਦੂਰ ਨੇ ਉਹ ਫਿਰ ਤੋਂ ਆਪਣੇ ਘਰਾਂ ਨੂੰ ਵਾਪਸ ਪਰਤਣਾ ਸ਼ੁਰੂ ਕਰ ਦਿੱਤਾ ਹੈ।
ਜੀ
ਕਰੋਨਾ ਦਾ ਜਿਹੜਾ ਡਰ ਹੈ ਉਹ ਹੋਰ ਵੀ ਵੱਧਦਾ ਜਾ ਰਿਹਾ ਹੈ।
ਠੀਕ। ਆਰਤੀ ਜੀ, ਗੱਲ ਇੱਦਾਂ ਹੈ ਕਿ ਜੋ ਇਸ ਵੇਲੇ ਕੇਂਦਰ ਸਰਕਾਰ ਦਾ ਵਤੀਰਾ ਜਾਂ ਆਪਾਂ ਕਹੀਏ ਕਿ ਲੋਕਾਂ ਦੇ ਮਨਾਂ ਦੇ ਵਿੱਚ ਕੇਂਦਰ ਸਰਕਾਰ ਜਿਹੜੀ ਹੈ, ਲੋਕਾਂ ਦੇ ਮਨਾਂ ਦੇ ਵਿੱਚ ਇੱਕ ਸ਼ੱਕ ਹੈ ਕੇਂਦਰ ਸਰਕਾਰ ਦੇ ਵਤੀਰੇ ਨੂੰ ਲੈ ਕੇ।
ਜੀ ਜੀ।
ਉਸੇ ਤਰੀਕੇ ਨਾਲ ਆਪਾਂ ਜੇ ਗੱਲ ਕਰੀਏ, ਲੋਕ ਜਿਹੜੇ ਨੇ ਉਹ ਕਿਤੇ ਨਾ ਕਿਤੇ ਵਿਸ਼ਵਾਸ ਜਿਹੜਾ ਉਹ ਨਹੀਂ ਬਣਾ ਪਾ ਰਹੇ ਸਰਕਾਰ ਦੇ ਵਾਸਤੇ, ਜਾਂ ਜਿਹੜੀ ਸਰਕਾਰ ਹੈ ਉਹ ਆਪਣਾ ਜਿਹੜਾ ਵਿਸ਼ਵਾਸ ਹੈ ਲੋਕਾਂ ਦੇ ਵਿੱਚ ਮਨਾਂ ਦੇ ਵਿੱਚ ਨਹੀਂ ਬਣਾ ਸਕੀ ਹੁਣ ਤੱਕ।
ਜੀ ਜੀ।
ਸੋ ਗੱਲ ਇਹ ਹੈ ਕਿ ਕੱਲ੍ਹ ਵੀ ਇੱਕ ਬੜੀ ਘਟਨਾ ਹੋਈ ਹੈ ਕਿ ਲੁਧਿਆਣੇ ਦੇ ਵਿੱਚ ਵੀ ਇੱਕ ਬੀਬੀ ਨੇ ਮਾਸਕ ਨਹੀਂ ਸੀ ਪਾਇਆ ਅਤੇ ਉਹ ਫੀਲਡ ਬਾਜ਼ਾਰ 'ਚ ਜਾ ਰਹੀ ਸੀ।
ਜੀ
ਪੁਲਿਸ ਵਾਲੇ ਇਹਨਾਂ ਨੂੰ ਟੈਸਟ ਦੀ ਗੱਲ ਕੀਤੀ ਵੀ ਤੇਰਾ ਟੈਸਟ ਤੁਹਾਡਾ ਕਰਾਉਂਦੇ ਹਾਂ। ਉਹ ਕਹਿੰਦੀ ਵੀ ਦੋ ਹਜ਼ਾਰ ਰੁਪਏ ਦੇ ਤੇ ਵੀ ਤੁਸੀਂ ਜੁਰਮਾਨਾ ਪਾ ਦਿਓ, ਮੈਂ ਟੈਸਟ ਨਹੀਂ ਕਰਾਉਣਾ।
ਜੀ।
ਲੋਕਾਂ ਦੇ ਮਨਾਂ ਦੇ ਵਿੱਚ ਟੈਸਟਿੰਗ ਨੂੰ ਲੈ ਕੇ ਇੰਨਾ ਡਰ ਹੈ ਕਿ ਸਰਕਾਰਾਂ ਵਿਸ਼ਵਾਸ ਬਣਾ ਹੀ ਨਹੀਂ ਪਾਈਆਂ ਲੋਕਾਂ ਦੇ, ਆਮ ਲੋਕਾਂ ਦੇ ਮਨਾਂ ਦੇ ਵਿੱਚ। ਲੋਕੀ ਅਜੇ ਵੀ ਡਰੇ ਹੋਏ ਨੇ ਵੀ ਸਰਕਾਰ ਦੇ ਵਤੀਰੇ ਨੂੰ ਲੈ ਕੇ ਇੱਕ ਸ਼ੱਕ ਜਿਹੜਾ ਉਹ ਬਰਕਰਾਰ ਹੈ ਵੀ ਪਤਾ ਨਹੀਂ ਕੀ ਹੋ ਜਾਣਾ, ਪਤਾ ਨਹੀਂ ਕੀ ਕਰ ਦੇਣ।
ਜੀ ਬਿਲਕੁਲ
ਅਤੇ ਉਹ ਉਸੇ ਤਰੀਕੇ ਨਾਲ ਜੇ ਆਪਾਂ ਗੱਲ ਕਰੀਏ ਨਾ ਕਿ ਸਰਕਾਰ ਹੈ ਜਿਹੜੀ ਉਹ ਫੇਲ ਹੋਈ ਹੈ ਲੋਕਾਂ ਦੇ ਮਨਾਂ 'ਚ ਵਿਸ਼ਵਾਸ ਪੈਦਾ ਕਰਨ ਵਾਸਤੇ।
ਜੀ ਬਿਲਕੁਲ।
ਕਿਸੇ ਵੀ ਕੰਮ 'ਚ ਲਾ ਲਓ, ਕਰੋਨਾ ਤੇ ਇੱਕ ਚਲੋ ਵੱਖਰੀ ਗੱਲ ਹੈ।
ਜੀ।
ਉਸੇ ਤਰੀਕੇ ਨਾਲ ਜੇ ਆਪਾਂ ਗੱਲ ਕਰੀਏ ਵੀ ਪਿਛਲੇ ਵਾਰੀ ਜਿਸ ਢੰਗ ਨਾਲ ਕਰੋਨਾ ਮਹਾਮਾਰੀ ਫੈਲੀ ਸੀ, ਪਹਿਲਾ ਪਹਿਲੀ ਵੇਵ ਆਈ ਸੀ, ਅਤੇ ਉੱਥੇ ਤੁਸੀਂ ਦੇਖੋ ਕਿ ਕਿਸਾਨ ਜਿਹੜੇ ਮਜ਼ਦੂਰ ਤਬਕਾ ਸੀ ਉਹ ਕਿਸ ਤਰੀਕੇ ਦੇ ਨਾਲ ਪੈਦਲ ਹੀ ਜਾ ਰਹੇ ਸੀ, ਆਪਣੇ ਪਿੰਡਾਂ ਨੂੰ ਵਾਪਸ ਚਲੇ ਗਏ ਸੀ।
ਜੀ ਬਿਲਕੁਲ
ਯੂਪੀ ਬਿਹਾਰ ਨੂੰ ਆਪਣੇ ਮਜ਼ਦੂਰ ਜਿਹੜਾ ਵਰਗ ਸੀ ਯੂਪੀ ਬਿਹਾਰ ਨੂੰ ਕਿਸ ਢੰਗ ਨਾਲ ਪੈਦਲ ਜਾ ਰਿਹਾ ਸੀ, ਛੋਟੇ ਛੋਟੇ ਬੱਚਿਆਂ ਦੇ ਨਾਲ, ਬਜ਼ੁਰਗ ਔਰਤਾਂ ਦੇ ਨਾਲ ਪੈਦਲ ਹੀ ਕੂਚ ਕਰ ਰਹੇ ਸੀ, ਨੰਗੇ ਪੈਰੀ ਸੀ ਕਈ ਵਿਚਾਰੇ।
ਜੀ ਜੀ ਬਿਲਕੁਲ ਜੀ।
ਅਤੇ ਉਹ ਦੂਜੇ ਪਾਸੇ ਜਿਹੜੇ ਪ੍ਰਾਈਵੇਟ ਬੱਸ ਆਪਰੇਟਰ ਸੀ ਉਹਨਾਂ ਨੇ ਵੀ ਇਹਨਾਂ ਗਰੀਬ ਮਜ਼ਦੂਰ ਵਰਗ ਦਾ ਚੰਗਾ ਨਜਾਇਜ਼ ਫਾਇਦਾ ਚੱਕਿਆ, ਬੱਸਾਂ ਦੇ ਰੇਟ ਕਈ ਗੁਣਾ ਵਧਾ ਦਿੱਤੇ ਅਤੇ ਮਜਬੂਰ ਸੀ ਕਿਸ ਜਿਹੜੇ ਮਜ਼ਦੂਰ ਸੀ ਆਪਣੇ ਪਿੰਡਾਂ ਨੂੰ ਜਾਣ ਵਾਸਤੇ।
ਜੀ
ਤੇ ਹੁਣ ਵੀ ਜਿਹੜਾ ਮਜ਼ਦੂਰਾਂ ਦੇ ਮਨ ਦੇ ਵਿੱਚ ਲਾਕਡਾਊਨ ਦਾ ਡਰ ਹੈ, ਜਿਹਦੇ ਕਰਕੇ ਪ੍ਰਵਾਸੀ ਤਬਕਾ ਜਿਹੜਾ ਹੈਗਾ ਆਪਣੀ ਮਤਲਬ ਪਿੱਤਰੀ ਸੂਬਿਆਂ ਨੂੰ ਜਿਹੜੇ ਉਹ ਪਰਤ ਰਹੇ ਨੇ। ਸੋ ਗੱਲ ਇਹ ਹੈ ਕਿ ਲੋਕਾਂ ਦੇ ਮਨਾਂ ਦੇ ਵਿੱਚ ਜਿਹੜਾ ਡਰ ਹੈ ਉਹ ਬਰਕਰਾਰ ਹੈ ਕਿ ਜੋ ਪਿਛਲੀ ਵਾਰੀ ਜਿਸ ਤਰੀਕੇ ਦੇ ਨਾਲ ਹੋਇਆ ਉਹ ਉਸੇ ਤਰੀਕੇ ਦੇ ਨਾਲ ਇਸ ਵਾਰੀ ਨਾ ਹੋ ਜੇ।
ਜੀ
ਤਾਂ ਇਸ ਕਰਕੇ ਜਿਹੜੇ ਮਜ਼ਦੂਰ ਵਰਗ ਹੈ ਉਹ ਆਪਣੇ ਪਿੱਤਰੀ ਸੂਬਿਆਂ ਨੂੰ ਮਤਲਬ ਵਾਪਸ ਜਾ ਰਿਹਾ ਹੈ।
ਜੀ ਬਿਲਕੁਲ। ਕਰੋਨਾ ਦਾ ਜਿਹੜਾ ਕਹਿਰ ਹੈ ਫਿਰ ਤੋਂ ਮਤਲਬ ਕਹਿ ਲਓ ਕਿ ਦਾ ਦੂਸਰਾ ਪੜਾਅ ਵੀ ਜਿਹੜਾ ਆ ਉਹ ਲਗਾਤਾਰ ਵਧਦਾ ਜਾ ਰਿਹਾ ਹੈ, ਜਿਸ ਕਰਕੇ ਪ੍ਰਵਾਸੀ ਮਜ਼ਦੂਰ ਮਜਬੂਰ ਹੋ ਗਏ ਨੇ ਆਪਣੇ ਘਰਾਂ ਨੂੰ ਵਾਪਸ ਪਰਤਣ ਦੇ ਲਈ।
ਜੀ ਜੀ
ਤਾਂ Varinder ਜੀ, ਜਿਹੜੇ ਕਿਸਾਨ ਬੈਠੇ ਨੇ ਬਾਰਡਰਾਂ ਤੇ, ਹਨਾ, ਉੱਥੇ ਕਿਸਾਨਾਂ ਨੇ ਹਲੇ ਅਸੀਂ ਗੱਲ ਕੀਤੀ ਸੀ, ਕੱਲ੍ਹ ਵੀ ਚਰਚਾ ਕੀਤੀ ਕਿ ਕਿਸਾਨ ਹਰ ਤਰੀਕੇ ਦੇ ਨਾਲ ਜਿਹੜੀ ਸਰਕਾਰ ਦੇ ਵੱਲੋਂ ਹਦਾਇਤਾਂ ਦਿੱਤੀਆਂ ਜਾ ਰਹੀਆਂ ਨੇ ਕਰੋਨਾ ਨੂੰ ਲੈ ਕੇ, ਉਹਨਾਂ ਨਿਯਮਾਂ ਦਾ ਉਹ ਪਾਲਣ ਕਰਨਗੇ।
ਜੀ ਹੂੰ
ਹੁਣ ਗੱਲ ਇਹ ਸੁਣਨਾ ਚਾਹੀਏ ਕਿ ਹਰਿਆਣਾ ਸਰਕਾਰ ਨੇ ਜਿਸ ਤਰ੍ਹਾਂ ਕਿਹਾ ਕਿ ਦਿੱਲੀ ਦੇ ਬਾਰਡਰ ਤੇ ਬੈਠੇ ਕਿਸਾਨਾਂ ਦਾ ਕਰੋਨਾ ਟੈਸਟ ਕੀਤਾ ਜਾਵੇਗਾ, ਪਰ ਇਸ ਗੱਲ ਨੂੰ ਲੈ ਕੇ ਕਿਸਾਨ ਜਿਹੜੇ ਉਹ ਹੱਕ 'ਚ ਨਜ਼ਰ ਨਹੀਂ ਆ ਰਹੇ ਨੇ।
ਦੇਖੋ ਕਿ ਹਰਿਆਣਾ ਸਰਕਾਰ ਨੇ ਆਖਿਆ ਵੀ ਜਿਹੜੇ ਦਿੱਲੀ ਦੇ ਬਾਰਡਰਾਂ 'ਤੇ ਬੈਠੇ ਨੇ ਕਿਸਾਨ, ਅਸੀਂ ਉਹਨਾਂ ਦਾ ਜਿਹੜਾ ਕਰੋਨਾ ਟੈਸਟ ਕਰਾਂਗੇ।
ਜੀ।
ਪਰ ਕਿਸਾਨ ਜਿਹੜੇ ਨੇ ਉਹ ਅਜੇ ਵੀ ਜਿਹੜੇ ਉਹ ਸ਼ੱਕ ਦਾ ਇੱਕ ਤਰ੍ਹਾਂ ਦਾ ਪ੍ਰਗਟਾਵਾ ਕਰ ਰਹੇ ਨੇ ਜੋ ਇਸ ਵੇਲੇ ਵਤੀਰਾ ਕੇਂਦਰ ਸਰਕਾਰ ਦਾ ਜਾਂ ਹਰਿਆਣਾ ਸਰਕਾਰ ਦਾ।
ਜੀ
ਉਹ ਕਹਿੰਦੇ ਨੇ ਕਿਤੇ ਐਵੇਂ ਸਾਨੂੰ ਕੇਂਦਰ ਸਰਕਾਰ ਜਿਹੜੀ ਹੈ ਉਹ ਕਰੋਨਾ ਪੋਜ਼ੀਟਿਵ ਦੱਸ ਕੇ ਤੇ ਕਿਤੇ ਸਾਨੂੰ ਉੱਠਣ ਤੋਂ ਮਜਬੂਰ ਨਾ ਕਰ ਦੇ।
ਜੀ ਬਿਲਕੁਲ।
ਉਹ ਕਹਿੰਦੇ ਵੀ ਜੇ ਕੇਂਦਰ ਸਰਕਾਰ ਚਾਹਵੇ ਤੇ ਸਾਨੂੰ ਵੈਕਸੀਨੇਟ ਕਰ ਸਕਦੀ ਹੈ, ਵੱਖ-ਵੱਖ ਸੈਂਟਰ ਬਣਾ ਸਕਦੀ ਹੈ ਟੀਕਿਆਂ ਦੇ ਲਈ, ਉੱਥੇ ਅਸੀਂ ਮਤਲਬ ਜੋ ਹਦਾਇਤਾਂ ਉਹ ਹਦਾਇਤਾਂ ਦੀ ਪਾਲਣਾ ਕਰਾਂਗੇ।
ਜੀ ਬਿਲਕੁਲ। ਜੀ ਜੀ
ਪਰ ਅਸੀਂ ਟੈਸਟਿੰਗ ਵਾਸਤੇ ਉਹਨਾਂ ਨੇ ਆਪਣਾ ਸ਼ੱਕ ਦਾ ਜੋ ਪ੍ਰਗਟਾਵਾ ਕੀਤਾ ਹੈਗਾ। ਉਹ ਗੱਲ ਵੀ ਠੀਕ ਹੈ ਕਿ ਜੋ ਤਰ੍ਹਾਂ ਤਰ੍ਹਾਂ ਦੀਆਂ ਗੱਲਾਂ ਸੁਣਨ ਨੂੰ ਆ ਰਹੀਆਂ ਨੇ, ਕਦੀ ਆਪਰੇਸ਼ਨ ਕਲੀਨ, ਇਹਦੇ ਤੇ ਪਤਾ ਹੀ ਹੈ ਵੀ ਜੋ ਕੇਂਦਰ ਸਰਕਾਰ ਹੈ ਉਹਦੀ ਮਨਸ਼ਾ ਇਹ ਹੈ ਕਿ ਇਹ ਜਿਹੜਾ ਕਿਸਾਨ ਅੰਦੋਲਨ ਹੈ ਇਹਨੂੰ ਢਾਹ ਲੱਗ ਜੇ, ਕਿਸਾਨ ਕਿਸੇ ਵੀ ਹੀਲੇ ਇੱਥੋਂ ਉੱਠ ਜਾਣ।
ਜੀ ਹਾਂਜੀ ਬਿਲਕੁਲ।
ਸੋ ਗੱਲ ਇਹ ਹੈ ਕਿ ਅੱਜ ਤੁਸੀਂ ਦੇਖ ਲਓ ਕਿ ਦਿੱਲੀ ਦੀਆਂ ਬਾਰਡਰਾਂ ਦੇ ਉੱਤੇ ਜਿਹੜੇ ਕਿਸਾਨ ਬੈਠੇ ਨੇ, ਕਿੰਨੇ ਕੁ ਉੱਥੇ ਹਾਹਾਕਾਰ ਮਚ ਜਾਂਦੀ ਅਗਰ ਕਰੋਨਾ ਦੀ ਕੋਈ ਗੱਲ ਹੁੰਦੀ।
ਜੀ ਬਿਲਕੁਲ।
ਤੇ ਆਹ ਤਿੰਨ ਸਾਢੇ ਤਿੰਨ ਸੌ ਤੋਂ ਉੱਤੇ ਕਿਸਾਨ ਦੂਸਰੇ ਕਾਰਨਾਂ ਕਰਕੇ ਚਲੋ ਭੇਂਟ ਚੜ੍ਹ ਗਏ ਨੇ।
ਜੀ ਬਿਲਕੁਲ।
ਪਰ ਕਿਸਾਨ ਹੁਣ ਕਹਿ ਰਹੇ ਨੇ ਵੀ ਗੱਲ ਵੀ ਠੀਕ ਹੈ, ਸਰਕਾਰਾਂ ਦੇ ਹੱਥ 'ਚ ਕੀ ਨਹੀਂ ਹੈ। ਜੋ ਆਪਾਂ ਪਹਿਲਾਂ ਵੀ ਜੋ ਟੈਸਟਿੰਗ ਜਿਹੜਾ ਆਪਾਂ ਮੈਂ ਕੱਲ੍ਹ ਗੱਲ ਕੀਤੀ ਹੈ ਕਿ ਇੱਕ ਪ੍ਰਾਈਵੇਟ ਹਸਪੀਟਲ ਦੇ ਇੱਕ ਕਾਫੀ ਸੀਨੀਅਰ ਡਾਕਟਰ ਦੀ ਮੈਂ ਇੰਟਰਵਿਊ ਕੀਤੀ ਸੀ, ਉਹਨਾਂ ਨੇ ਵੀ ਕਿਹਾ ਸੀਗਾ ਕਿ ਸੱਤਰ ਚੋਂ ਤੀਹ ਪਰਸੈਂਟ ਜਿਹੜੇ ਆ ਉਹ ਪੁਖਤਾ ਨਹੀਂ ਹੁੰਦੀ ਰਿਪੋਰਟਿੰਗ, ਸੱਤਰ ਫੀਸਦੀ ਜਿਹੜੇ ਹੈਗੇ ਉਹ ਰਿਪੋਰਟਿੰਗ ਸਹੀ ਹੁੰਦੀ ਹੈ, ਤੀਹ ਪਰਸੈਂਟ ਰਿਪੋਰਟਿੰਗ ਦਾ ਆਪਾਂ ਕੁਛ ਕਹਿ ਨਹੀਂ ਸਕਦੇ ਵੀ ਇਹ ਪੁਖਤਾ ਠੀਕ ਹੈ ਜਾਂ ਗਲਤ ਵੀ ਹੋ ਸਕਦੀ ਹੈ।
ਜੀ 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 ਬਿਲਕੁਲ। ਜੀ ਮੈਨੂੰ ਲੱਗਦਾ ਇਸੇ ਕਰਕੇ ਸ਼ਾਇਦ ਕਿਸਾਨ ਜਥੇਬੰਦੀਆਂ ਨੇ ਅਗਲੇ ਹਫਤੇ ਤੋਂ ਵੀ ਕਿਸਾਨਾਂ ਨੂੰ ਹੋਰ ਵੀ ਉੱਥੇ ਪਹੁੰਚਣ ਦੀ ਅਪੀਲ ਕੀਤੀ ਹੈ, because ਲੱਗਦਾ ਹੈ ਕਿ ਜਿਵੇਂ ਜੇ ਸਰਕਾਰ ਨੇ ਕਰੋਨਾ ਟੈਸਟ ਕਰਾਉਣੇ ਸ਼ੁਰੂ ਕਰਤੇ, ਕਿਤੇ ਉਹਨਾਂ ਦੀ ਮਨਸ਼ਾ ਹੈ ਕਿ ਕਿਸਾਨਾਂ ਨੂੰ ਵਾਪਸ ਪਰਤਣਾ ਪਏਗਾ।
ਜੀ ਜੀ ਦੇਖੋ, ਗੱਲ ਇਹ ਹੈ ਕਿ ਸਰਕਾਰ ਜਿਹੜੀ ਆ ਉਹ ਇਹ ਗੱਲ ਕਰ ਸਕਦੀ ਹੈ ਜਾਂ ਬਹਾਨਾ ਬਣਾ ਸਕਦੀ ਹੈ।
ਜੀ
ਦੇਖੋ ਜੀ, ਅਸੀਂ ਤੇ ਇੱਥੋਂ ਉਠਾਣਾ ਜਿਹੜਾ ਹੈ ਲੋਕਾਂ ਦੀ ਭਲਾਈ ਲਈ ਕਰ ਰਹੇ ਹਾਂ, ਅਸੀਂ ਤੇ ਕਿਸਾਨਾਂ ਦੀ ਭਲਾਈ ਲਈ ਕਰ ਰਹੇ ਹਾਂ।
ਜੀ
ਦੇਖੋ, ਇੰਨੇ ਜਿਹੜੇ ਕਿਸਾਨ ਨੇ ਪੋਜ਼ੀਟਿਵ ਆ ਗਏ ਨੇ, ਇਹਨਾਂ ਨੂੰ ਹੁਣ ਉੱਠਣਾ ਪੈਂਦਾ। ਜੇ ਮੰਨ ਲਓ ਟੈਸਟਿੰਗ ਹੋ ਜਾਂਦੀ ਹੈ ਤੇ ਉਹਦੇ 'ਚ ਇਹ ਸਭ ਚੀਜ਼ਾਂ ਹੋ ਜਾਂਦੀਆਂ ਤੇ ਸਰਕਾਰ ਹੋ ਸਕਦਾ ਜ਼ਬਰੀ ਉਹਨਾਂ ਨੂੰ ਉਠਾਵੇ।
ਜੀ
ਪਰ ਕਿਸਾਨ ਤੇ ਕਹਿ ਰਹੇ ਨੇ ਚਾਹੇ ਕੁਛ ਵੀ ਹੋਏ, ਅਸੀਂ ਪ੍ਰੀਕਾਸ਼ਨਸ ਦੀ ਪਾਲਣਾ ਕਰਾਂਗੇ, ਅਸੀਂ ਜੋ ਵੀ ਹਦਾਇਤਾਂ ਉਹਨਾਂ ਦੀਆਂ ਪਾਲਣਾ ਕਰਾਂਗੇ, ਵੈਕਸੀਨੇਟ ਕਰਵਾ ਸਕਦੀ ਹੈ ਸਾਨੂੰ ਸਰਕਾਰ, ਅਸੀਂ ਪਾਲਣਾ ਕਰਨ ਨੂੰ ਤਿਆਰ ਆ, ਹਰ ਹੀਲੇ ਅਸੀਂ ਇਹ ਚੀਜ਼ਾਂ ਕਰਾਂਗੇ, ਪਰ ਅਸੀਂ ਇੱਥੋਂ ਉੱਠਣਾ ਨਹੀਂ ਹੈ।
ਜੀ ਬਿਲਕੁਲ ਜੀ।
ਇਹ ਬਾਰਡਰਾਂ ਤੋਂ ਅਸੀਂ ਉੱਠਣਾ ਜਿੰਨੀ ਦੇਰ ਤੱਕ ਤਿੰਨੇ ਕਿਸਾਨੀ ਬਿੱਲ ਜਿਹੜੇ ਹੈ, ਕਾਨੂੰਨ ਆ ਜਿਹੜੇ, ਉਹ ਰੱਦ ਨਹੀਂ ਹੁੰਦੇ ਤੇ ਐਮਐਸਪੀ ਦੀ ਸਰਕਾਰ ਕੋਈ ਗਰੰਟੀ ਨਹੀਂ ਦਿੰਦੀ।
ਉੱਠਣਾ ਨਹੀਂ ਹੈ। ਜੀ ਜੀ
ਦੂਜੇ ਪਾਸੇ ਜਿੱਦਾਂ ਤੁਸੀਂ ਗੱਲ ਕੀਤੀ ਹੈ ਕਿ ਅਗਲੇ ਹਫਤੇ ਤੋਂ ਕਿਸਾਨ ਕਹਿੰਦੇ ਨੇ ਵੀ ਅਗਲੇ ਹਫਤੇ ਤੋਂ ਜਿਹੜੀ ਇਹਦੀ ਆਪਣੀ ਕਿਸਾਨ ਨੇ ਉਹ ਵੱਧ ਤੋਂ ਵੱਧ ਜਿਹੜੇ ਹੈਗੇ ਆ ਉੱਥੇ ਪਹੁੰਚਣ ਦੀ ਅਪੀਲ ਕੀਤੀ ਹੈ, ਕਿਉਂਕਿ ਤੁਹਾਨੂੰ ਦੱਸਾਂ ਹੁਣ ਵਾਢੀ ਦਾ ਸੀਜ਼ਨ ਵੀ ਜਿਹੜਾ ਖਤਮ ਹੁੰਦਾ ਜਾ ਰਿਹਾ ਤੇ ਕਿਸਾਨ ਜਿਹੜੇ ਵੱਧ ਤੋਂ ਵੱਧ ਉੱਥੇ ਪਹੁੰਚਣ।
ਕਿਸਾਨ ਨੇ ਹੋਰ ਵੱਧ ਉੱਥੇ ਪਹੁੰਚਣ। ਜੀ ਜੀ ਬਿਲਕੁਲ
ਤੇ ਇਹ ਹੋ ਸਕਦਾ ਕਿ ਜਿਸ ਢੰਗ ਨਾਲ ਕਿਸਾਨ ਕਹਿ ਰਹੇ ਨੇ, ਸ਼ੱਕ ਪ੍ਰਗਟ ਕਰ ਰਹੇ ਨੇ ਕਿ ਜੇ ਜੇ ਥੋੜ੍ਹੀ ਜਿਹੀ ਕਿਸਾਨ ਜਿਹੜੀ ਕਿਸਾਨਾਂ ਦੀ ਗਿਣਤੀ ਜਿਹੜੀ ਘਟੀ ਹੈ ਤੇ ਹੋ ਸਕਦਾ ਕਿ ਕੋਈ ਨਾ ਕੋਈ ਕੇਂਦਰ ਸਰਕਾਰ ਜਿਹੜੀ ਆ ਉਹ ਹੱਲਾ ਬੋਲ ਸਕਦੀ ਹੈ ਜਾਂ ਕੋਈ ਨਾ ਕੋਈ ਵਿਉਂਤਬੰਦੀ ਕਰ ਸਕਦੀ ਹੈ, ਜਿਹਦੇ ਕਰਕੇ ਕਿਸਾਨੀ ਜਿਹੜਾ ਅੰਦੋਲਨ ਨੂੰ ਢਾਹ ਲੱਗ ਸਕਦੀ ਹੈ।
ਜੀ ਜੀ
ਇਸ ਨੂੰ ਧਿਆਨ 'ਚ ਰੱਖਦੇ ਹੋਏ ਕਿਸਾਨਾਂ ਨੇ ਕਿਹਾ ਕਿ ਭਾਈ ਵੱਧ ਤੋਂ ਵੱਧ ਜਿਹੜੀ ਹੈ ਸ਼ਮੂਲੀਅਤ, ਵੱਧ ਤੋਂ ਵੱਧ ਜਿਹੜੇ ਚਾਲੇ ਆ ਤੁਸੀਂ ਦਿੱਲੀ ਦੇ ਬਾਰਡਰਾਂ ਵੱਲ ਪਾਓ।
ਜੀ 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 ਬਿਲਕੁਲ।
ਜੀ
ਲੇਕਿਨ ਕੇਂਦਰ ਸਰਕਾਰ ਹੈ ਜਿਹੜੇ ਵੱਖ-ਵੱਖ ਪੈਂਤਰੇ ਅਪਣਾਏ ਜਾ ਰਹੀ ਹੈ ਵੀ ਕਿਸਾਨੀ ਅੰਦੋਲਨ ਨੂੰ ਕਮਜ਼ੋਰ ਬਣਾਇਆ ਜਾ ਸਕੇ, ਜਿਸ ਦੇ ਤਹਿਤ ਹੁਣ ਕਿਸ ਕਿਸਾਨ ਆਗੂ ਜਿਹੜੇ ਰਕੇਸ਼ ਟਿਕੈਤ ਨੇ, ਉਹਨਾਂ ਨੇ ਇਹ ਗੱਲ ਆਖੀ ਹੈ ਕਿ ਸਰਕਾਰ ਜਿੰਨੀ ਮਰਜ਼ੀਆਂ ਧਮਕੀਆਂ ਦੇ ਲਵੇ ਪਰ ਕਿਸਾਨ ਅੰਦੋਲਨ ਤੇ ਕੋਈ ਅਸਰ ਨਹੀਂ ਹੋਵੇਗਾ।
ਹੂੰ ਦੇਖੋ, ਬਿਲਕੁਲ ਜੀ, ਉਹਨਾਂ ਨੇ ਤੇ ਰਾਕੇਸ਼ ਟਿਕੈਤ ਹੋਰਾਂ ਨੇ ਕਿਹਾ ਹੀ ਹੈ ਕਿ ਜੋ ਮਰਜ਼ੀ ਕਰ ਲਓ, ਜਿੰਨੀਆਂ ਮਰਜ਼ੀ ਧਮਕੀਆਂ ਦੇਣ, ਜਿਹੜੀਆਂ ਮਰਜ਼ੀ ਵਿਉਂਤਬੰਦੀਆਂ ਕਰ ਲੈਣ, ਅਸੀਂ ਉੱਠਣ ਵਾਲੇ ਨਹੀਂ ਹੈਗੇ।
ਜੀ ਬਿਲਕੁਲ
ਦੇਖੋ, ਹੁਣ ਤੇ ਜਿਹੜੇ ਕਿਸਾਨਾਂ ਵੱਲੋਂ ਹੋਰ ਇਸ ਸੰਘਰਸ਼ ਨੂੰ ਤਿੱਖਾ ਕਰਨ ਵਾਸਤੇ ਯੋਜਨਾਵਾਂ ਬਣਾ ਰਹੇ ਹੈ, ਹੀਲੇ ਕਰ ਰਹੇ ਨੇ।
ਜੀ ਜੀ ਬਿਲਕੁਲ
ਤੋ ਗੱਲ ਇੱਦਾਂ ਹੈ ਕਿ ਆਲ ਇੰਡੀਆ ਕਿਸਾਨ ਮਜ਼ਦੂਰ ਸਭਾ ਦੇ ਜਿਹੜੇ ਆਗੂ ਨੇ ਡਾਕਟਰ ਆਸ਼ੀਸ਼ ਮਿੱਤਲ, ਉਹਨਾਂ ਨੇ ਕਿਹਾ ਕਿ ਕਾਰਪੋਰੇਟ ਘਰਾਣਿਆਂ ਨੂੰ ਮੁਨਾਫਾ ਦੇਣ ਦੇ ਲਈ, ਦਿਵਾਉਣ ਦੇ ਲਈ ਇਹ ਕਰੋਨਾ ਸਮੇਂ ਦੇ ਵਿੱਚ ਇਹ ਸਰਕਾਰ ਨੇ ਤਿੰਨੇ ਕਾਲੇ ਕਾਨੂੰਨ ਜਿਹੜੇ ਨੇ ਉਹ ਲਾਗੂ ਕੀਤੇ ਨੇ ਤਾਂ ਕਿ ਕਾਰਪੋਰੇਟ ਘਰਾਣਿਆਂ ਨੂੰ ਇਸ ਚੀਜ਼ ਦਾ ਫਾਇਦਾ ਪਹੁੰਚ ਸਕੇ।
ਜੀ ਬਿਲਕੁਲ।
ਹੁਣ ਉਹਨਾਂ ਨੇ ਕਿਹਾ ਕਿ ਸਰਕਾਰੀ ਪ੍ਰਣਾਲੀਆਂ ਜਿੰਨੀਆਂ ਵੀ ਨੇ ਕਰੋਨਾ ਨੂੰ ਲੈ ਕੇ, ਉਹ ਜਿੰਨੇ ਇਲਾਜ ਨੂੰ ਲੈ ਕੇ, ਉਹ ਜਿੰਨੀਆਂ ਵੀ ਸਰਕਾਰੀ ਪ੍ਰਣਾਲੀਆਂ ਉਹਨਾਂ ਨੂੰ ਖਤਮ ਕੀਤੀਆਂ ਜਾ ਰਹੀਆਂ ਨੇ ਤਾਂ ਕਿ ਵੱਧ ਤੋਂ ਵੱਧ ਜਿਹੜੇ ਕਾਰਪੋਰੇਟ ਹਸਪੀਟਲ ਨੇ, ਵੱਡੇ ਵੱਡੇ ਕਾਰਪੋਰੇਟ ਸੈਕਟਰਸ ਦੇ ਜਿਹੜੇ ਹਸਪੀਟਲ ਨੇ, ਉਹਨਾਂ ਨੂੰ ਬੈਨੀਫਿਟ ਦਿੱਤਾ ਜਾ ਸਕੇ। ਫਾਰਮਾਸਿਊਟੀਕਲ ਕੰਪਨੀਆਂ ਨੇ ਜਿਹੜੀਆਂ ਦਵਾਈਆਂ ਬਣਾਉਣ ਵਾਲੀਆਂ ਕੰਪਨੀਆਂ ਨੇ, ਉਹਨਾਂ ਨੂੰ ਫਾਇਦਾ ਦਿੱਤਾ ਜਾ ਸਕੇ।
ਜੀ ਬਿਲਕੁਲ
ਇਹ ਸੀ ਗੱਲ ਜਿਹੜੀ ਹੈ ਉਹ ਡਾਕਟਰ ਆਸ਼ੀਸ਼ ਮਿੱਤਲ ਨੇ ਗੱਲ ਆਖੀ ਹੈ।
ਹੂੰ ਜੀ
ਸੋ ਇਹ ਸਭ ਚੀਜ਼ਾਂ ਦੇਖੋ, ਕਾਰਪੋਰੇਟ ਘਰਾਣੇ ਦਾ ਮੈਂ ਪਹਿਲਾਂ ਵੀ ਜ਼ਿਕਰ ਕਰਦਾ ਕਿ ਇਸ ਵੇਲੇ ਜੋ ਸਰਕਾਰਾਂ ਨੇ ਕਾਰਪੋਰੇਟ ਘਰਾਣੇ ਦੇ ਪਪੇਟਸ ਬਣੇ ਹੋਏ ਨੇ, ਕਠਪੁਤਲੀਆਂ ਬਣੀਆਂ ਹੋਈਆਂ ਨੇ।
ਬਿਲਕੁਲ ਜੀ
ਸੋ ਇਹ ਸਭ ਚੀਜ਼ਾਂ ਜਿਹੜੀਆਂ ਨੇ ਉਹ ਸਰਕਾਰ ਦਾ ਮਨਸ਼ਾ ਹੀ ਰਹੀ ਹੈ ਸ਼ੁਰੂ ਤੋਂ। ਇਹ ਸਿਰਫ ਅੱਜ ਦਾ ਗੱਲ ਨਹੀਂ, ਅਸੀਂ ਤਾਂ ਬੜੇ ਪੁਰਾਣੇ ਸੁਣਦੇ ਆ ਰਹੇ, ਕਈ ਸਾਲ, ਮਤਲਬ ਕਈ ਦਹਾਕਿਆਂ ਤੋਂ ਸੁਣਦੇ ਆ ਰਹੇ ਹਾਂ ਕਿ ਇਸ ਦੇਸ਼ ਨੂੰ ਚਲਾਉਣ ਵਾਲੇ ਸਾਡੇ ਜਿਹੜੇ ਆ ਉਹ ਸਰਕਾਰਾਂ ਕੇਂਦਰ 'ਚ ਬੈਠੀਆਂ ਉਹ ਨਹੀਂ ਹੈਗੀਆਂ, ਇਹ ਤੇ ਜਿਹੜੇ ਕਾਰਪੋਰੇਟ ਘਰਾਣੇ ਨੇ, ਜਿਹੜੇ ਵੱਡੇ ਵੱਡੇ ਬਿਜ਼ਨਸਮੈਨ ਨੇ, ਵਪਾਰੀ ਵਰਗ ਨੇ, ਟੌਪ ਕਲਾਸ ਦੇ ਹੈਗੇ ਨੇ, ਐਲੀਟ ਕਲਾਸ ਦੇ ਕਾਰਪੋਰੇਟ ਘਰਾਣੇ, ਉਹ ਇਸ ਦੇਸ਼ ਨੂੰ ਚਲਾ ਰਹੇ ਨੇ।
ਜੀ ਜੀ ਜੀ
ਬਿੱਲ ਕਾਨੂੰਨ ਜਿੰਨੇ ਵੀ ਬਣਦੇ ਨੇ ਉਹ ਇਹਨਾਂ ਦੇ ਮੁਤਾਬਕ ਬਣਦੇ ਨੇ, ਫੰਡਿੰਗ ਹੁੰਦੀ ਹੈ।
ਜੀ
ਅਸਲ 'ਚ ਤੇ ਇਹ ਸਭ ਚੀਜ਼ਾਂ ਜਿਹੜੀਆਂ ਨੇ ਇਸ ਦੇਸ਼ ਦੇ ਵਿੱਚ ਹੋ ਰਹੀਆਂ ਨੇ। ਜਿਸ ਤਰ੍ਹਾਂ ਨਾ ਆਪਾਂ ਗੱਲ ਕਰੀਏ ਨਾ, ਉੱਨੀ ਸੌ ਸੰਤਾਲੀ ਦੇ ਵਿੱਚ ਦੇਸ਼ ਆਜ਼ਾਦ ਹੋਇਆ ਸੀ ਤੇ ਸਾਡੇ ਜਿਹੜੇ ਸ਼ਹੀਦ ਆਜ਼ਮ ਭਗਤ ਸਿੰਘ ਹੋਰੀ ਕਹਿੰਦੇ ਹੁੰਦੇ ਸੀ ਕਿ ਭਈ ਅਸੀਂ ਦੇਸ਼ ਸਿਰਫ ਇਹਨਾਂ ਗੋਰਿਆਂ ਤੋਂ ਆਜ਼ਾਦ ਨਹੀਂ ਚਾਹੁੰਦੇ, ਇਹ ਤੇ ਅਸੀਂ ਚਾਹੁੰਦੇ ਹਾਂ ਕਿ ਇਹ ਦੇਸ਼ ਜਿਹੜਾ ਹੈਗਾ ਉਹ ਸਾਮਰਾਜਵਾਦ ਤੋਂ ਵੀ ਜਿਹੜਾ ਹੈਗਾ ਉਹ ਆਜ਼ਾਦ ਹੋ ਜੇ, ਵੀ ਇੱਥੇ ਜੋ ਪੈਸੇ ਵਾਲਾ ਬੰਦਾ ਉਹ ਫਿਰ ਇਹ ਇਹ ਨਾ ਹੋਵੇ ਕਿ ਦੇਸ਼ ਆਜ਼ਾਦ ਹੋਣ ਤੋਂ ਬਾਅਦ ਸਾਡੇ ਦੇਸ਼ ਦੇ ਜਿਹੜੇ ਲੋਕ ਨੇ ਉਹ ਇੱਕ ਤਰੀਕੇ ਨਾਲ ਆਵਾਮ ਦੇ ਉੱਤੇ ਉਹ ਵੀ ਅੰਗਰੇਜ਼ਾਂ ਵਾਲਾ ਵਤੀਰਾ ਕਰਨਾ ਸ਼ੁਰੂ ਕਰ ਦੇਣ, ਤੇ ਇੱਦਾਂ ਹੋਇਆ ਵੀ ਹੈ।
ਜੀ ਜੀ ਬਿਲਕੁਲ ਜੀ ਜੀ ਬਿਲਕੁਲ।
ਮੇਰਾ ਜੋ ਮੰਨਣਾ ਹੈ ਕਿ ਜੋ ਗੋਰੇ ਜਿੰਨਾ ਕੁ ਮਾੜਾ ਵਤੀਰਾ ਸਾਡੇ ਨਾਲ ਕਰਦੇ ਸੀ, ਇਸ ਤੋਂ ਵੱਧ ਮਾੜਾ ਵਤੀਰਾ ਸਾਡੇ ਹੁਕਮਰਾਨਾਂ ਨੇ ਆਪਣੇ ਹੀ ਲੋਕਾਂ ਨਾਲ ਕੀਤਾ, ਸਾਡੇ ਨਾਲ ਕੀਤਾ ਹੈ।
ਆਪਣੇ ਲੋਕਾਂ ਨਾਲ ਕੀਤਾ, ਬਿਲਕੁਲ।
ਸੋ ਜਿਸ ਤਰੀਕੇ ਦੇ ਨਾਲ ਇੱਕ ਤਰੀਕੇ ਆਪਾਂ ਕਹਿ ਦੀ ਗੱਲ ਕਰੀਏ ਕਿ ਕਾਰਪੋਰੇਟ ਘਰਾਣੇ ਨੂੰ ਇਸ ਮੁਲਕ ਨੂੰ ਵੇਚ ਹੀ ਦਿੱਤਾ ਇੱਕ ਤਰੀਕੇ ਨਾਲ, ਕਿਉਂਕਿ ਕਾਨੂੰਨ ਉਹਨਾਂ ਦੇ ਮੁਤਾਬਕ ਬਣ ਰਹੇ ਨੇ, ਸਭ ਚੀਜ਼ਾਂ ਉਹਨਾਂ ਦੇ ਮੁਤਾਬਕ ਬਣ ਰਹੀਆਂ, ਤੇ ਆਵਾਮ ਜਿਹੜੀ ਆ, ਆਮ ਲੋਕ ਨੇ, ਉਹ ਦੁਖੀ ਨੇ, ਪਰੇਸ਼ਾਨ ਨੇ।
ਜੀ ਬਿਲਕੁਲ ਜੀ
ਅੱਜ ਕਿਤੇ ਜਸਟਿਸ ਨਹੀਂ ਹੈਗੀ। ਅੱਜ ਹਰ ਚੀਜ਼ ਆਪਾਂ ਕਹੀਏ ਨਾ ਵੀ ਜਿੰਨੇ ਖੰਭੇ ਨੇ ਜਮਹੂਰੀਅਤ ਦੇ, ਉਹ ਚਾਰੇ ਦੇ ਚਾਰੇ ਖੰਭੇ ਜਿਹੜੇ ਨੇ ਉਹਨਾਂ ਨੂੰ ਘੁਣ ਲੱਗ ਚੁੱਕਾ ਹੋਇਆ।
ਜੀ ਕੋਣ ਲੱਗ ਚੁੱਕਾ, ਬਿਲਕੁਲ।
ਉਹ ਕੋਈ ਵੀ ਕਿਸੇ ਵੀ ਤਰੀਕੇ ਦੇ ਨਾਲ ਉਹ ਡੈਮੋਕ੍ਰੇਸੀ ਜਿਹੜੀ ਹੈ, ਲੋਕਤੰਤਰਤਾ ਜਿਹੜੀ ਹੈਗੀ ਆ, ਉਹ ਇਸ ਵੇਲੇ ਬਹੁਤ ਹੀ ਜ਼ਿਆਦਾ ਆਪਾਂ ਕਹੀਏ ਕਿ ਮੁਸ਼ਕਲ ਦੇ ਵਿੱਚ ਹੈ।
ਜੀ। ਵਿੰਦਰ ਜੀ, ਜਿਵੇਂ ਕਿ ਪ੍ਰਵਾਸੀ ਮਜ਼ਦੂਰਾਂ ਦੀ ਗੱਲ ਕਰੀ ਕਿ ਕਰੋਨਾ ਦੇ ਕਹਿਰ ਤੋਂ ਡਰ ਕੇ ਫਿਰ ਤੋਂ ਆਪਣੇ ਸੂਬਿਆਂ ਦੇ ਵਿੱਚ ਵਾਪਸ ਪਰਤ ਰਹੇ ਨੇ, ਉੱਥੇ ਹੀ ਕਈ ਪ੍ਰਵਾਸੀ ਮਜ਼ਦੂਰ ਸੁਣਨ ਚ ਆਇਆ ਕਿ ਕਿਸਾਨੀ ਅੰਦੋਲਨ ਦੇ ਵਿੱਚ ਸ਼ਮੂਲੀਅਤ ਕਰ ਰਹੇ ਨੇ। ਖਾਸ ਕਰਕੇ ghazipur border ਤੇ ਕਿਸਾਨ ਜਥੇਬੰਦੀਆਂ ਨੇ ਗੱਲ ਕਹੀ ਹੈ ਕਿ ਜੇਕਰ ਕੋਈ ਪ੍ਰਵਾਸੀ ਮਜ਼ਦੂਰ ਕਿਸਾਨੀ ਅੰਦੋਲਨ ਦੇ ਵਿੱਚ ਆਉਂਦਾ ਹੈ, ਸ਼ਮੂਲੀਅਤ ਕਰਦਾ ਹੈ, ਤਾਂ ਉਹਦਾ ਬਹੁਤ ਬਹੁਤ ਸਵਾਗਤ ਹੈ।
ਦੇਖੋ, ਗਾਜ਼ੀਪੁਰ ਕਮੇਟੀ ਦੇ ਜਿਹੜੇ ਮੈਂਬਰ ਨੇ ਬਲ ਬਲਜਿੰਦਰ ਸਿੰਘ ਮਾਨ, ਉਹਨਾਂ ਨੇ ਕਿਹਾ ਕਿ ਜੇ ਕੋਈ ਪ੍ਰਵਾਸੀ ਮਜ਼ਦੂਰ ਨੇ ਸਾਡੇ ਇਸ ਮਤਲਬ ਕਿ ਸਾਡੇ 'ਚ ਸ਼ਮੂਲੀਅਤ ਕਰਦੇ ਨੇ ਤੇ ਉਹਨਾਂ ਦਾ ਸਵਾਗਤ ਹੈ, ਕਿਸੇ ਵੀ ਤਰੀਕਾ ਦੀ ਤਰੀਕੇ ਦੀ ਉਹਨਾਂ ਨੂੰ ਪਰੇਸ਼ਾਨੀ ਨਹੀਂ ਹੋਣ ਦਿੱਤੀ ਜਾਊਗੀ, ਰਹਿਣ ਦਾ, ਖਾਣ ਦਾ ਹਰ ਹੀਲੇ ਉਹਨਾਂ ਦਾ ਉੱਥੇ ਪ੍ਰਬੰਧ ਕੀਤਾ ਜਾਊਗਾ।
ਜੀ ਜੀ ਬਿਲਕੁਲ ਜੀ ਜੀ
ਸੋ ਗੱਲ ਇਹ ਹੈ ਕਿ ਇਸ ਵੇਲੇ ਜ਼ਰੂਰਤ ਵੀ ਮੈਂ ਸਮਝਦਾ ਕਿ ਮਜ਼ਦੂਰ ਵਰਗ ਔਰ ਜਿਹੜੇ ਕਿਸਾਨ ਹੈਗੇ ਨੇ, ਇਹਨਾਂ ਦਾ ਨੁਕਸਾਨ ਹੋ ਰਿਹਾ ਸਭ ਤੋਂ ਜ਼ਿਆਦਾ।
ਜੀ ਜੀ ਬਿਲਕੁਲ।
ਜ਼ਿਆਦਾ ਵੱਡੀ ਆਬਾਦੀ ਜਿਹੜੇ ਕਾਰਪੋਰੇਟ ਸੈਕਟਰ ਨੇ ਜਾਂ ਅਮੀਰ ਘਰਾਣੇ ਨੇ, ਕਿੰਨੇ ਕੁ ਨੇ, ਮੁੱਠੀ ਭਰ ਨਹੀਂ ਹੈ।
ਜੀ।
ਇਹ ਚੰਦ ਲੋਕ ਵੱਡੀ ਗਿਣਤੀ ਦੇ ਲੋਕਾਂ ਦੇ ਉੱਤੇ ਰਾਜ ਕਰ ਰਹੇ ਨੇ ਪੈਸੇ ਦੇ ਦਮ ਤੇ।
ਜੀ।
ਸੋ ਇਸ ਵੇਲੇ ਇੱਕ ਹੋ ਜਾਣਾ, ਇਕੱਠ ਹੋ ਜਾਣਾ ਮਜ਼ਦੂਰ ਵਰਗ ਦਾ, ਦਲਿਤ ਵਰਗ ਦਾ, ਕਿਸਾਨ ਵਰਗ ਦਾ, ਉਹ ਇਹ ਅਗਰ ਇਕੱਠ ਹੁੰਦਾ ਤੇ ਇੱਕ ਮੁੱਠ ਹੋ ਕੇ ਇੱਕ ਪਲੇਟਫਾਰਮ ਤੇ ਖੜਦੇ ਨੇ, ਤਾਂ ਹੀ ਉਹਨਾਂ ਦਾ ਬਚਾਅ ਹੋ ਸਕਦਾ ਹੈ।
ਜੀ। ਜੀ ਬਿਲਕੁਲ। ਜੀ। ਜੀ ਜੀ ਬਿਲਕੁਲ। ਤਾਂ ਹੀ ਬਚਾਅ ਹੋ ਸਕਦਾ ਹੈ।
ਜੀ।
ਬਿਲਕੁਲ ਬਿੰਦਰ ਜੀ, ਤੁਸੀਂ ਜਿਹੜੀਆਂ ਵੀ ਜਾਣਕਾਰੀਆਂ ਸਾਂਝੀਆਂ ਕੀਤੀਆਂ, ਬਹੁਤ ਹੀ ਸਹਿਜ ਦੇ ਨਾਲ ਤੁਸੀਂ ਜਾਣਕਾਰੀ ਜਿਹੜੀ ਉਹ ਸਾਂਝੀ ਕੀਤੀ ਹੈ, ਤੇ ਇਸ ਦੇ ਨਾਲ ਹੀ ਮੈਂ ਚਰਚਾ ਦਾ ਵਿਸ਼ਾ ਨੂੰ ਵਿਰਾਮ ਦਿੰਦੀ ਹਾਂ। ਤੁਹਾਡਾ ਬਹੁਤ ਬਹੁਤ ਧੰਨਵਾਦ।
ਸ਼ੁਕਰੀਆ ਜੀ ਆਰਤੀ ਜੀ, ਧੰਨਵਾਦ ਜੀ।
ਜਿਵੇਂ ਕਿ ਤੁਸੀਂ ਸੁਣਿਆ, ਕੇਂਦਰ ਸਰਕਾਰ ਕਿਸਾਨੀ ਅੰਦੋਲਨ ਨੂੰ ਕਮਜ਼ੋਰ ਕਰਨ ਦੇ ਲਈ ਵੱਖਰੇ ਵੱਖਰੇ ਪੈਂਤੜੇ ਅਪਣਾ ਰਹੀ ਹੈ। ਉੱਥੇ ਹੀ ਕਿਸਾਨ ਆਗੂ ਰਕੇਸ਼ ਟਿਕੈਤ ਨੇ ਵੀ ਇਹ ਗੱਲ ਆਖ ਦਿੱਤੀ ਹੈ ਕਿ ਸਰਕਾਰ ਜਿਸ ਤਰ੍ਹਾਂ ਮਰਜ਼ੀ ਦੇ ਪੈਂਤੜੇ ਅਪਣਾ ਲਵੇ, ਜੋ ਮਰਜ਼ੀ ਧਮਕੀਆਂ ਦੇ ਲਵੇ, ਪਰ ਕਿਸਾਨੀ ਅੰਦੋਲਨ ਤੇ ਕੋਈ ਅਸਰ ਨਹੀਂ ਪਵੇਗਾ। ਹੁਣ ਕਰੋਨਾ ਦੀ ਆੜ ਵਿੱਚ ਕੇਂਦਰ ਸਰਕਾਰ ਦੀ ਕੀ ਰਣਨੀਤੀ ਹੋ ਸਕਦੀ ਹੈ ਜਾਂ ਕੀ ਹੋਰ ਰਣਨੀਤੀ ਬਣਾ ਸਕਦੀ ਹੈ ਕਿਸਾਨੀ ਅੰਦੋਲਨ ਨੂੰ ਕਮਜ਼ੋਰ ਕਰਨ ਦੇ ਲਈ, ਇਹ ਆਉਣ ਵਾਲਾ ਸਮਾਂ ਹੀ ਦੱਸੇਗਾ। ਕੱਲ ਫਿਰ ਹਾਜ਼ਰ ਹੋਵਾਂਗੇ ਇਸੇ ਤਰ੍ਹਾਂ ਹੀ ਕੁਝ ਹੋਰ ਮੁੱਦਿਆਂ ਦੇ ਨਾਲ। ਤੁਸੀਂ ਬਣੇ ਰਹੋ S M Z news ਦੇ ਨਾਲ।